ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਰਬ ਨੇ ਬਣਾਈਆਂ ਜੁੜੀਆਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੁਸੀਂ ਸਾਨੂੰ ਪਹੁੰਚਾ ਕਰੋ WhatsApp ਨੰਬਰ 3 ਪੂਰਾ ਵਾਇਫ ਡਾਟਾ ਸੈਂਡ ਕਰੋ ਚੈਨਲ ਦੀ ਇਹ ਅੱਜ ਦੀ ਪਹਿਲੀ ਪ੍ਰੋਫਾਈਲ ਨਾਮ ਉਸੇਂਗੂ ਜਨਮ 3 1993 ਹਾਈਟ 5 ਫੁੱਟ 11 ਇੰਚ ਕਾਸਟ ਜਰਸੀ ਕਸ ਏਰੀਆ ਗੁਰਦਾਸਪੁਰ ਪੜਾਈ ਡਿਪਲੋਮਾ ਪੀ ਵੀ ਟੈਕ ਕੰਮ ਕੀਤੀ ਵਾਲੀ ਜ਼ਮੀਨ 8 ਕਿੱਲੇ ਸ਼ਹਿਰ ਵਿੱਚ ਮੇਨ ਰੋਡ ਤੇ ਨਕਲੇ ਪੈਂਡੂ ਇੱਕ ਹਾਲ ਕਿਰਾਏ ਤੇ 52000 ਪ੍ਰਤੀ ਮਹੀਨਾ ਇੱਕ ਕੋਠੀ ਤੇ ਇੱਕ ਘਰ ਲੜਕਾ ਵੈਸ਼ਨੂ ਤੇ ਗੁਰਸਿੱਖ ਨਸ਼ਾ ਰਹਤੇ ਹੈ ਲੜਕੀ ਨੇ ਅਮਰ ਸਤਨਾ ਹੈ ਲੜਕੀ ਦੀ ਆਵਾਜ਼ ਵਿੱਚ ਥੋੜੀ ਜਹੀ ਪ੍ਰੋਬਲਮ ਹੈ ਪਰਿਵਾਰ ਮੈਂਬਰ ਪਿਤਾ ਕੀਤੀ ਬੜੀ ਕਦਰ ਨੇ ਮਾਤਾ ਕਰੇਲੂ ਅਮਰਤਾਰੀ ਇੱਕ ਪ੍ਰਾਣ ਨੇ ਇੰਗਲੈਂਡ ਜਾਣਾ ਇੱਕ ਪੈਨ ਆਸਟ੍ਰੇਲੀਆ ਨਰਸ ਦੋ ਪੈਨਾ ਕੈਨੇਡਾ ਪੀਆਰ ਵਧੀਆ ਪਰਵਾਰ ਤੋਂ ਲੜਕੀ ਗ੍ਰੈਜੂਏਟ ਜਾਂ ਨਰਸਿੰਗ ਜਾਂ ਸਾਡੀ ਸ਼ੇ ਵੈਂਟ ਹੁਣ ਆਸਟ੍ਰੇਲੀਆ ਜਾਣ ਵਾਸਤੇ ਜਾਂ ਕਰੇਲੂ ਸਲਾਈ ਪਾਲਰ ਦਾ ਕੰਮ ਸਿੱਖੀ ਹੋਵੇ ਟਰਿਲੂ ਲੜਕੀ ਦੀ ਹਾਈਟ 5 ਫੁੱਟ 5 ਇੰਚ ਤੋਂ ਜ਼ਿਆਦਾ ਹੋਵੇ ਇਹਨਾਂ ਦੀ ਕੋਈ ਮੰਗ ਨਹੀਂ ਬਿਆ ਸਿੰਪਲ ਕਰਨਾ ਇਹਨਾਂ ਨੂੰ ਜਾਤੀਬੰਦ ਨਹੀਂ ਇਹਨਾਂ ਦਾ ਮੋਬਾਈਲ ਨੰਬਰ 81995952472 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਮੈਰਿਜ ਵਿਊ ਵਾਲੇ ਤੇ ਬਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ ਨਾਮ ਸਿੰਘ ਲੜਕਾ ਕਨੇਡਾ ਪੀਆਰ ਅਪਲਾਈ ਜਨਮ 31999 ਹਾਈਟ ਫੁਟ ਫਾਲਿੰਗ ਕਾਲ ਤੋਂ ਰਮਿਦਾਸ ਸਿੰਘ ਦਾ ਏਰੀਆ ਅਮਸਰ ਪੜਾਈ ਬੀਟੈਕ ਜੀਆਰ ਫੀਜ਼ जल्दी उन्नीस सौ चौनवे हाइट पंच दस इंच एरिया अमृतसर खास जमीन अठारह एकड़ कम अपना बिजनेस कैलीफोर्नी दो अपने घर मगो पढ़ी लिखी लड़की की लौड़ है माझा एरिया कैलिफोर्निया वाले ही संपर्क इन्हों मोबाइल नंबर प्लस एक छः सौ दो सौ चौहठ 7745 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਲੜਕਾ ਕਨੇਡਾ ਪੀਆਰ ਜਨਮਤੀ 1998 ਹਾਈਟ 5 ਫੁੱਟ 9 ਇੰਚ ਕਾਸਟ ਯਰ ਸਿਕੋ ਗੋ ਸਿੱਧੂ ਪੜਾਈ ਕੰਪਿਊਟਰ ਜੂਨੀਅਰ ਜਮੀਨ 10 ਏਕੜ ਏਰੀਆ ਮੋਗਾ ਨਿਹਾਲ ਸਿੰਘ ਵਾਲਾ ਪਰਵਾਰ ਮੈਂਬਰ ਕਮ ਪਿਤਾ ਕੀਤਿਵੜੀ ਮਾਤਾ ਹਾਊਸ ਵਾਈਵਰ ਇੱਕ ਫਰਾਕ ਨੈਨਾ ਬਲ ਪਮੈਂਟ ਮਾਹੀ ਕੰਦਨੀ ਪਰਵਾਰ ਤੋਂ ਲੜਕੀ ਕੈਨੇਡਾ ਪੀਆਰ ਜੰਗਰ ਕਮੈਂਟ ਦਾ ਇੰਡੀਆ ਤੋਂ ਬੀਐਸਸੀ ਨਰਸਿੰਗ ਕੀਤੀ ਹੋਈ ਇਹਨਾਂ ਦਾ ਮੋਬਾਈਲ ਨੰਬਰ 997333516 ਦੂਜਾ ਮੋਬਾਈਲ ਨੰਬਰ 88470 77765 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ ਮੈਰਿਜ ਵੀਰ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ ਨਾਨਾ ਸਿੰਘ ਲੜਕਾ ਅਮਰੀਕਾ ਸਿਟੀਜ਼ਨ ਜਨਮ ਤੇ 1996 ਕਾਸਟ ਖਤਰੀ ਸਿੱਖਾ ਪੜਾਈ ਗ੍ਰੈਜੂਏਸ਼ਨ ਅਮਰੀਕਾ ਪਰਿਵਾਰ ਮੈਂਬਰ ਅਮਰੀਕਾ ਸਿਟੀਜ਼ਨ ਦੋ ਪੈਨਾ ਮੈਰਿਡ ਆਸਟ੍ਰੇਲੀਆ ਸਿਟੀਜ਼ਨ ਕਾਮ ਆਪਣਾ ਬਿਜ਼ਨਸ ਇਟਾਲੀਅਨ ਰੈਸਟੋਰੈਂਟ ਜਰਮਨ ਮੰਗ ਵੀਡੀਓ ਪਰ ਵਾਕ ਪੜੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ ਕਲਾਸ 8 ਕੋ 443 655 77 37 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਮੈਰिज ਰਿਕਾਰਡ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਤਾਨਕ ਨਾ ਕਰਨ ਨਾਮ ਕੋ ਲੜਕੀ ਇੜਲੀ ਪ੍ਰਿਆ ਗਾਂਧੀ 8/1997 ਹਾਈਡਰੋ ਪੰਕੁਰ ਚੇਂਜ ਏਰੀਆ ਪਟਿਆਲਾ ਪੜਾਈ ਕੰਪਲੀਟ ਫਾਊਂਡੈਂਟ ਕਾਸਟ ਟੈਕਨੀਕ ਪਰ 1 ਮੈਂਬਰ ਇੱਕ ਪਰ ਮੈਰਿਟ ਇਟਲੀ ਸੈਟਲ ਮੰਨ ਸਰਦਾਰ ਲੜਕਾ ਵਧੀਆ ਪਰਵਾਰ ਤੋਂ ਪੜੇ ਲਿਖੇ ਲੜਕੇ ਦੀ ਲੋੜ ਹੈ ਗੁਰਸਿੱਖ ਪਰਵਾਰ ਕੋਲ ਇਹ ਨਾਂ ਦਾ ਮੋਬਾਈਲ ਨੰਬਰ 9004239428 467 ਦੂਜਾ ਮੋਬਾਈਲ ਨੰਬਰ ਇੰਡੀਆ ਦਾ 828383829 98765 36010 ਤੁਸੀਂ ਪ੍ਰਵਾਹ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਨਾਮ ਕੌ ਜਨਮ ਤਰੀਕ 13/1990 ਹਾਈਟ ਪੰਚਕ ਤਨੰਜ ਜਨਮ ਟਾਈਮ 12:00 ਪੀਐਮ ਏਰੀਆ ਜਲੰਧਰ ਪੜਾਈ ਪਲੱਸ 2 ਕੰਪਿਊਟਰ ਹਾਰਡਵੇਅਰ ਐਂਡ ਸੌਫਟਵੇਅਰ ਐਂਟੀਟੀ ਸੋਸ਼ਲ ਐਸਸੀ ਪਰਵਾਰ ਮੈਂਬਰ ਡਾਟਾ ਗਵਰਨਮੈਂਟ ਜੋਬ ਤੋਂ ਰਿਟਾਇਰਮੈਂਟ ਮਾਤਾ ਇਕਪਰਾ ਆਪਣਾ ਬਿਜ਼ਨਸ ਪੀਐਨਵੀ ਬੈਂਕ ਮੈਨੇਜਰ ਮੰਗਵਦੀਆ ਪਰਵਾਰ ਨੂੰ ਲੜਕੇ ਦੀ ਲੋੜ ਹੈ ਕਾਸਟ ਐਸੀ ਹੀ ਸੰਪਰਕ ਕਰਨ ਲੜਕਾ ਮੰਗਲੀ ਖੋਵੇ ਇਹਨਾਂ ਦਾ ਮੋਬਾਈਲ ਨੰਬਰ 93183552 ਤੁਸੀਂ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਕੋਲ ਜਨਤ ਕੈਰੀਅਰ 1994 ਹਾਈ ਟੂ 54 4 ਇੰਚ ਪੜਾਈ BCA MSc ITI ਲੜਕੀਆਂ ਨੂੰ ਪਾਲਣ ਦਾ ਕੋਰਸ ਕੈਰੀਅਰ ਏਰੀਆ ਹੁਸ਼ਿਆਰਪੁਰ ਆਹ ਜਿਹੜਾ ਐਸ ਸੀ ਸਿੱਖ ਪਰਿਵਾਰ ਮੈਂਬਰ ਪਿਤਾ ਆਰਮੀ ਆਫੀਸਰ ਰਿਟਾਇਰਮੈਂਟ ਮਾਤਾ ਹਾਊਸ ਵਾਈਫ ਇੱਕ ਪੈਨ ਡਾਕਟਰ ਮੈਰਿਡ ਇੱਕ ਭਰਾ ਡਾਕਟਰ ਮੰਗਲਵਧਿਆ ਪਰਮਰ ਕੋਲ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ ਲੜਕਾ ਅਨਾਰੇ ਹੋਵੇ ਕੈਨੇਡਾ ਆਸਟ੍ਰੇਲੀਆ ਅਮਰੀਕਾ ਤੋਂ ਹੋਵੇ ਇਹਨਾਂ ਦਾ ਮੋਬਾਈਲ ਨੰਬਰ 708192932 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ नाम सिंह लड़का ऑस्ट्रेलिया जन्म तिथि 18 12 1999 हाइट 5 फुट 11 इंच है पर आई पी एस सी नर्सिंग ऑस्ट्रेलिया टू काम वर्क परमिट ऑस्ट्रेलिया कास्ट रामगढ़ी एरिया अंबसर परिवार मेंबर पिता गवर्नमेंट जॉब तो रिटायरमेंट माता हाउस वाइफ एक पैन विया इंग्लैंड वर्क परमिट की एक प्रा मैरिड कनाडा वर्क परमिट की मांग विद्या पर बातों पर लिखी लड़की दी लोड है ਲੜਕੀ ਆਸਟ੍ਰੇਲੀਆ ਪੀਆਰ ਹੋਬਿੰਸ ਨੰਬਰ 585 ਕਿ ਹੋਵੇ ਲੜਕੀ ਦੀ ਹਾਈਟ 5 ਫੁੱਟ 5 ਇੰਚ ਕੋ ਕੱਟਣਾ ਹੋਵੇ ਜਰਸੀ ਦੇ ਪਰਿਵਾਰ ਹੀ ਸੰਪਰਕ ਕਰਨ ਇਹਨਾਂ ਦਾ ਮੋਬਾਈਲ ਨੰਬਰ 93760 8563 ਤੁਸੀਂ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਕੌਰ ਜਨਮ ਤਰੀਕ 1997 ਹਾਈ ਟੂ ਪੰਘੂਰ ਸ਼ੇਨ ਚ ਕਾਲ ਟੂ ਜਰਸਿਕ ਏਰੀਆ ਤੰਤਨ ਪੜਾਈ ਬਿਆਸੀ ਨਰਸਿੰਗ ਮੰਗ ਵਦੀਆ ਪਰਵਾਰ ਤੋਂ ਪੜੀ ਲਿਖੇ ਲੜਕੇ ਦੀ ਲੋੜ ਹੈ ਲੜਕੀ ਕੋ ਜਮੀਨ 6-7 ਕਿਲੇ ਹੋਣ ਲੜਕਾ ਕੈਨੇਡਾ ਆਸਟ੍ਰੇਲੀਆ ਅਮਰੀਕਾ ਪੀਆਰ ਹੋਵੇ ਏਰੀਆ ਤੰਤਨ ਦੇ ਨੇੜੇ ਵਾਲੀ ਹੀ ਸੰਪਰਕ ਕਰਨ ਇਹਨਾਂ ਦਾ ਮੋਬਾਈਲ ਨੰਬਰ 8284971025 ਤੁਸੀਂ ਵਟਸਐਪ ਨੰਬਰ ਤੁਸੀਂ ਆਪਣਾ ਪੂਰਾ ਵਾਇਸ ਡਾਟਾ ਭੇਜੋ ਇਹਨਾਂ ਨੂੰ ਵਾਇਸ ਮੈਸੇਜ ਵੀ ਕਰ ਸਕਦੇ ਹੋ ਨਾਮ ਕੋ ਲੜਕੀ ਕੈਨੇਡਾ ਪੀਆਰ ਜਨਮ ਤੇ 1995 ਹਾਈਟ 5 ਫੁੱਟ 10 ਇੰਚ ਪੜਾਈ ਵੀ ਐਸਸੀ ਨਰਸਿੰਗ ਕਾਮ ਨਰਸਿੰਗ ਆਰਐਨ ਸਰਕਾਰੀ ਜੌਬ ਕਾਸਟੂ ਜਰਸੀ ਕੋ ਗੋਤ ਟਿੱਲੂ ਏਰੀਆ ਮੋਗਾ ਮੰਗ ਅਗਧਿਆ ਪਰ ਵਾਟੂ ਵੈਸ਼ਨੂ ਤੇ ਸੋਨਾ ਸੁਨੱਖੇ ਲੜਕੇ ਦੀ ਲੋੜ ਹੈ ਲੜਕੇ ਦੀ ਪੜਾਈ ਮਾਸਟਰ ਡਿਗਰੀ ਜਾਂ ਬੀਐਸਸੀ ਹੋਵੇ ਕਨੇਡਾ ਜਾਂ ਅਮਰੀਕਾ ਤੋਂ ਪੀਆਰ ਹੋਵੇ ਲੜਕੇ ਕੋਲ ਜ਼ਮੀਨ ਵੀ ਕਿੱਲੇ ਤੋਂ ਘਟਣਾ ਹੋਵੇ ਆਪਣਾ ਘਰ ਹੋਵੇ ਆਪਣਾ ਬਿਜ਼ਨਸ ਵਧੀਆ ਹੋਵੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਇਹਨਾਂ ਦਾ ਮੋਬਾਈਲ ਨੰਬਰ +1 437 313 1813 ਇੰਡੀਆ ਦਾ ਨੰਬਰ 9855735554 ਤੁਸੀਂ ਪ੍ਰਵਾਨ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ सोना सुनक्ा लड़का यूएसए वॉर्न उमर पैंतीस साल हाइट पांच फुट ग्यारह इंच कास्ट ईयर से काम अपना बिजनेस वीडियो जॉब पर मैंबर माता पिता एक भैन यू एस ए अपना घर वाइफ खादानी परिवार तो पढ़ी लिखी से सुनक्की लड़की की लड़ है लड़की यूएसए वॉर्न ज यूएसए लंबे समय तो रही होना मोबाइल नंबर WhatsApp ਨੰਬਰ +15089035201 ਤੁਸੀਂ ਪਰਵਾਨ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਇਲਾਸ ਅਗਦੇ ਹੋ ਨਾਮ ਕੋਲ ਲੜਕੀ ਕੈਨੇਡਾ ਉਮਰ 32 ਸਾਲ हाइट 5 ਫੁੱਟ 5 ਇੰਚ ਕਾਸਟ 1 ਸਾਲ ਸਿੱਖ ਗੋਤ ਤਾਲੀਵਾਲ ਜ਼ਿਲ੍ਹਾ ਮੋਗਾ ਪੜਾਈ ਬੀਐਸਸੀ ਨਰਸਿੰਗ ਲੜਕੀ ਦਾ 1 ਸਾਲ ਦਾ ਕੈਨੇਡਾ ਟੂਰਿਸਟ ਵੀਜ਼ਾ ਲੱਗਾ ਹੋਇਆ ਲੜਕੀ ਨੂੰ ਪੰਜਾਬ ਪਰਿਵਾਰ ਮੈਂਬਰ ਪਿਤਾ ਗੌਰਮント ਜੋਬ ਤੋਂ ਰਿਟਾਇਰਮੈਂਟ ਇੱਕ ਪਰ ਆ ਕੈਨੇਡਾ ਪੀਆਰ ਮੈਰਿਡ ਆ ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਾ ਹੋਇਆ ਮੰਗ ਵਜੀ ਪਰਿਵਾਰ ਨੂੰ ਪੜੇ ਨਿਕੇ ਲੜਕੇ ਦੀ ਲੋੜ ਹੈ ਲੜਕਾ ਕੈਨੇਡਾ ਪੀਆਰ ਉਹ ਵੀ ਇਹਨਾਂ ਦਾ ਮੋਬਾਈਲ ਨੰਬਰ 9814252119 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਉਹ ਜਾਣਕਾਰੀ ਤੁਸੀਂ ਲੈ ਸਕਦੇ ਹੋ लड़का कनेडा जन्म तरीक उन्नीस सौ बानवे हाईट फुट एरिया पटियाला विक्टोरिया वीसी कनेडा पढ़ाई बीटैक मकैनिकल बिजनेस एडमिनिस्ट्रेशन यूनिवर्सिटी विक्टोरिया कनेडा वर्क वीजे से जमीन ढाई किले चंडीगढ़ रोड थे काम एडमिनिस्ट्रेशन ब्रांच स्कूल बोर्ड माता पिता दो भैन एक कनेडा ਫਿਕ ਗਵਰਨਮੈਂਟ ਜੋਬ ਮੈਰਿਡ ਮੰਗ ਵੇਰੀਆ ਪਰਵਾਰ ਤੋਂ ਬੜੀ ਧੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 98700550933 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਸੋਨੋ ਜਨਕਾ ਲੜਕਾ ਇੰਗਲੈਂਡ ਸਿਟੀਜ਼ਨ ਜਨਮ ਤਰੀਕ 1997 ਹਾਈਟ 5 ਫੁੱਟ 9 ਇੰਚ ਪੜਾਈ ਗ੍ਰੈਜੂਏਸ਼ਨ ਆਮ ਇੰਗਲੈਂਡ ਵਿੱਚ ਵਧੀਆ ਜੋਬ ਕਾਸਟ ਤੇ ਜਟ ਸੇਕਰ ਏਰੀਆ ਚ ਲੰਡਨ ਪਰਵਾਰ ਮੈਂਬਰ ਮਾਤਾ ਪਿਤਾ ਇੱਕ ਬਰਾ ਸਾਰੇ ਇੰਗਲੈਂਡ ਵਿੱਚ ਸੈਟਲ ਨੇ ਮੈਂ ਵਧੀਆ ਪਰਵਾਰ ਤੋਂ ਪੜੀ ਲਿਖੀ ਲੜਕੀ ਸੋਨੀ ਸਨਕੀ ਕਰੀਲੂ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ +44 ਕੱਟਰ 386227 ਤੁਸੀਂ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਮੈਰਿਜ ਵੀਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਫੋਨਸ ਨਕਾਲ ਲੜਕਾ ਅੰਗਲੈਂਡ ਸਿਟੀਜ਼ਨ ਉਮਰ 31 ਸਾਲ ਹਾਈਟ 5 ਫੁੱਟ 9 ਇੰਚ ਏਰੀਆ ਕਪੂਟਲਾ ਕਾਸਟ 2 ਇਰ ਸਿੱਕਾ ਪੜਾਈ ਬੀਐਸਸੀ ਜਮੀਨ 12 ਕਿਲੇ ਲੜਕੇ ਦੀ ਵਧੀਆ ਜੌਬ ਪਰਿਵਾਰ ਮੈਂਬਰ ਮਾਤਾ ਪਿਤਾ ਇਕਪਰਾ ਸਾਰੇ ਇੰਗਲੈਂਡ ਵਿੱਚ ਸੈਟਲ ਨੇ ਸਾਰਾ ਪਰਿਵਾਰ ਅੰਮਰਤਾਰੀ ਵਧੀਆ ਪਰਵਾਰ ਤੋਂ ਸੁਨੀਸ ਨੱਕੀ ਤੇ ਕਰੇਲੂ ਤੇ ਅੰਮਰਤਾਰੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ +44 986 680390 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇੰਨਾ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਮੈਰਿਜ ਹੀਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਨਾਮ ਹੈ ਸਿੰਗ ਲੜਕਾ ਆਸਟ੍ਰੇਲੀਆ ਪੀਆਰ ਜਨਮ ਦੀ 31 10 1993 ਹਾਈਟ 6 ਫੁੱਟ 2 ਇੰਚ ਕਾਰਜ 4 ਇਅਰ ਸੇਕਾ ਇਹ ਰੀਅਲੂ ਨੇ ਆਣਾ ਪੜਾਈ ਐਡਵਾਂਸ ਡਿਪਲੋਮਾ ਮੈਕੈਨੀਕਲ ਇੰਜੀਨੀਅਰ ਜਿਆਨੀ ਕਾਲਜ ਲੁਧਿਆਣਾ ਆਸਟ੍ਰੇਲੀਆ ਤੋਂ ਇਹਨਾਂ ਨੇ ਪੜਾਈ ਕੀਤੀ ਐ ਐਡਵਾਂਸ ਸਰ ਡਿਪਲੋਮਾ ਬਿਜ਼ਨਸ ਡਿਪਲੋਮਾ ਇਨ ਬਿਜ਼ਨਸ ਮੈਨੇਜਮੈਂਟ ਹੈ ਕਾਮਰ ਟਰਕਿੰਗ ਪਰਵਾਰ ਮੈਂਬਰ ਮਾਤਾ ਪਿਤਾ ਆਸਟ੍ਰੇਲੀਆ ਮਾਂਗਵਦੀ ਪਰਵਾਰ ਤੋਂ ਸਿੰਪਲ ਤੇ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 905739700 ਤੇ ਤਰ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਰਨਦੀਪ 1980 ইংল্যান্ড ਜੈਂਪਲ ਏਰੀਆ ਯੂਸ਼ੀਆਰ 4 ਕਾਸਟ ਜਰਸੀ ਕੈਗੋਦਰ ਸਿੱਧੂ ਕੰਮ ਬੈਂਕ ਮੈਨੇਜਰ ਲੜਕੇ ਦਾ ਤਲਾਕ ਹੋਇਆ ਮੰਗ ਵਧੀਆ ਪਰਿਵਾਰ ਤੋਂ ਪੜੀ ਲਿਖੀ ਅਨਮੈਰਿਡ ਲੜਕੀ ਦੀ ਲੋੜ ਹੈ ਲੜਕੀ ਦੀ ਉਮਰ ਲਗਭਗ 23-34 ਸਾਲ ਦੀ ਹੋਵੇ ਜਵਾਬਾ ਏਰੀਆ ਅਮਰਸਰ ਲੁਧਿਆਣੇ ਨੇਪਲ ਇਹਨਾਂ ਦਾ ਮੋਬਾਈਲ ਨੰਬਰ +443480573241 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਸਿੰਘ ਜਰੂਰ ਤੇ 1999 ਪੜਾਈ ਪਲੱਸ 2 ਕਾਰਟੂ ਏਰਸੀ ਦਾ ਏਰੀਆ ਗੁਡਾਸਪੁਰ ਜਿਵੇਂ 12 ਕਿੱਲੇ ਇੱਕ ਮਸ਼ੀਨ 10 ਕੈਰੈਕਟਰ ਸਮ ਕੀਟੀਵੜੀ ਪਰਵਾਰ ਮੈਂਬਰ ਪਿਤਾ ਇੱਕ ਬਰਾ ਮੈਰਿੰਗ ਇੱਕ ਪੈਨ ਮੈਰਿੰਗ ਮੰਕ ਵਧੀਆ ਪਰਵਤੋਂ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 7696044708 ਦੂਜਾ ਮੋਬਾਈਲ ਨੰਬਰ 987775 99899 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਕੌਰ ਜਨਮਤੇ 1993 ਹਾਈਟ 5 ਫੁੱਟ 10 ਇੰਚ ਪੜਾਈ ਗ੍ਰੈਜੂਏਸ਼ਨ ਆਰਟ ਰਵਿਦਾਸੀ ਏਰੀਆ ਫਤਿਹਗੜ੍ਹ ਸਾਹਿਬ ਲੜਕੀ ਦਾਤ ਲਾਖੂਆ ਪਰਿਵਾਰ ਮੈਂਬਰ ਇੱਕ ਭਰਾ ਕਨੇਡਾ ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ ਲੜਕਾ ਐਨ ਆਰ ਆਈ ਹੋਵੇ ਕਾਸਟ ਰਵੀ ਦਾਸ ਇਹ ਹੀ ਸੰਪਰਕ ਕਰਨ ਇਹਨਾਂ ਦਾ ਮੋਬਾਈਲ ਨੰਬਰ 869482560 ਵਾਲੀ ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ ਨਾਮ ਹਨੀ ਜਨਮ ਤਰੀਕ 12/8/1997 ਕਾਸਟ ਪ्युअर ਫੈਟਰੀ ਸ਼ਹਿਰ ਲਾਡਾ ਪੜਾਈ ਆਈਟੀਆਈ ਕਾਮੂ ਵਿਰਕਾ ਪਰ ਫੋਰ ਬੈਂਬਰ ਮਾਤਾ ਪਿਤਾ ਦੋ ਛੋਟੀਆਂ ਬੇਣਾ ਮਕਾਨ ਕੋਠੀ ਮੰਗ ਵਧੀਆ ਪਰਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 80540 68097 ਤੁਸੀਂ ਪਰਵਾਰ ਨੂੰ फोन करके ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਹਰ ਸਿੰਘ ਜਨਮ ਤਰੀਕ 1990 ਕਾਸਟੋ ਯਰ ਸੈਕ ਏਰੀਆ ਬਠਿੰਡਾ ਕੰਮ ਪ੍ਰਾਈਵੇਟ ਜੋਬ ਹਸਪਤਾਲ ਪੜਾਈ ਪਲੱਸ 2 ਕੋਰਸ ਆਈਟੀਆਈ ਜ਼ਮੀਨ ਚਾਰ ਕਿੱਲੇ ਪਰਿਵਾਰ ਮੈਂਬਰ ਪਿਤਾ ਟੀਚਰ ਮਾਤਾ ਹਾਊਸ ਵਾਈਫ ਇੱਕ ਭਰਾ ਪ੍ਰਾਈਵੇਟ ਜੋਬ ਇੱਕ ਪੈਨ ਮੈਰਿਡ ਮੰਗ ਵਿਧਿਆ ਪਰਵਾਸ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਕੈਨੇਡਾ ਜਾਂ ਆਸਟ੍ਰੇਲੀਆ ਪੀਆਰ ਹੋਵੇ ਇਹਨਾਂ ਦਾ WhatsApp ਨੰਬਰ 77101 93790 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਨਾਮ ਕੌਰ ਰੰਤੇਕ 2000 ਹਾਈਟ 5 ਫੁੱਟ 5 ਇੰਚ ਕਾਸਟ ਚੋਹਾਂਸਿਕ ਏਰੀਆ ਬਠਿੰਡਾ ਲੜਕੀ ਅਮਰੀਕਾ ਵਰਕ ਪਰਮੈਂਟੀ ਪੜਾਈ ਵੀਟੈਕ ਇਨ ਕੰਪਿਊਟਰ ਸਾਇੰਸ ਜਲੰਧਰ ਇੰਡੀਆ ਕੰਮ ਆਈਟੀ ਕੰਪਨੀ ਹਰ ਮੈਸੇਨ ਕੰਪਿਊਟਰ ਸਾਇੰਸ ਐਨਜੀ ਯੂਐਸਸੀ ਮੰਗ ਅਵਦੀਆ ਪਰਵਤ ਨੂੰ ਪੜ੍ਹੇ ਲਿਖੇ ਲੜਕੇ ਦਿ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 9914508828 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ ਆਮ ਉਹ ਸਿੰਗਲ ਲੜਕਾ ਅਮਰੀਕਾ ਸਿਟੀਜ਼ਨ ਜਨਮ ਤਰੀਕ 1996 ਕਾਸਟਰ ਖੱਤਰੀ ਸਿੱਖ ਪੜਾਈ ਗ੍ਰੈਜੂਏਸ਼ਨ ਅਮਰੀਕਾ ਪਰਿਵਾਰ ਮੈਂਬਰ ਅਮਰੀਕਾ ਸਿਟੀਜ਼ਨ ਦੋ ਪੈਨਾ ਮੈਰਿਡ ਆਸਟ੍ਰੇਲੀਆ ਸਿਟੀਜ਼ਨ ਕੰਮ ਆਪਣਾ ਬਿਜ਼ਨਸ ਇਟਾਲੀਅਨ ਰੈਸਟੋਰੈਂਟ ਜਰਮਨ ਮੰਗ ਅਗਦੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ +1 448 652 7730 ਤੁਸੀਂ ਪਰਵਾਹ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਮੈरिज ਵੀਰ ਵਾਲੇ ਤੇ ਬਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ ਨਾਮ ਸੇਂਗੂ ਜਨਤ 1993 ਹਾਈਟ ਪਨਪੁਰ ਗਿਆਰੈਂਟ ਕਾਸਟ ਜਰਸੀਕਰ ਏਰੀਆ ਗੁਰਦਾਸਪੁਰ ਪੜਾਈ ਡਿਪਲੋਮਾ ਤੇ ਬੀਟੈਕ ਕੰਮ ਕੀਤੇ ਵਾਰੀ ਜ਼ਮੀਨ 8 ਕਿੱਲੇ ਸ਼ੇਅਰ ਵਿੱਚ 메ਨ ਰੋਡ ਤੇ 10 ਕਿੱਲੇ ਪੈਂਡੋ ਇੱਕ ਹਾਲ ਕਿਰਾਏ ਤੇ 52000 ਪ੍ਰਤੀ ਮਹੀਨਾ ਇੱਕ ਕੋਠੀ ਤੇ ਇੱਕ ਘਰ ਲੜਕਾ ਵੈਸ਼ਨੂ ਤੇ ਗੁਰਸਿੱਖ ਨਸ਼ਾ ਰਹਤੇ ਹੈ ਲੜਕੇ ਨੇ ਅਮਰ ਸਤਨਾ ਹੈ ਲੜਕੀ ਦੀ ਆਵਾਜ਼ ਵਿੱਚ ਥੋੜੀ ਜਹੀ ਪ੍ਰੋਬਲਮ ਹੈ ਪਰਿਵਾਰ ਮੈਂਬਰ ਪਿਤਾ ਕੀਤੇ ਬੜੀ ਕਰਦੇ ਨੇ ਮਾਤਾ ਕਰੇਲੂ ਅਮਰਤਾਰੀ ਇੱਕ ਭਰਾ ਨੇ ਇੰਗਲੈਂਡ ਜਾਣਾ ਇੱਕ ਭੈਣ ਆਸਟ੍ਰੇਲੀਆ ਨਰਸ ਦੋ ਭੈਣਾਂ ਕੈਨੇਡਾ ਪੀਆਰ ਵਧੀਆ ਪਰਿਵਾਰ ਤੋਂ ਲੜਕੀ ਗ੍ਰੈਜੂਏਟ ਜਾਨ ਨਰਸਿੰਘ ਜਾਨ ਸਾਡੀ ਸ਼ੇ ਬੈਂਟ ਹੂੰ ਆਸਟ੍ਰੇਲੀਆ ਜਾਣ ਵਾਸਤੇ ਜਾਂ ਕਰੇ ਲੂ ਸਲਾਈ ਪਾਲਰ ਦਾ ਕੰਮ ਸਿੱਖੀ ਹੋਵੇ ਟਰਿਲੂ ਲੜਕੀ ਦੀ ਹਾਈਟ 5 ਫੁੱਟ 5 ਇੰਚ ਤੋਂ ਜ਼ਿਆਦਾ ਹੋਵੇ ਇਹਨਾਂ ਦੀ ਕੋਈ ਮੰਗ ਨਹੀਂ ਬਿਆ ਸਿੰਪਲ ਕਰਨਾ ਇਹਨਾਂ ਨੂੰ ਜਾਤੀ ਬੰਦ ਨਹੀਂ ਇਹਨਾਂ ਦਾ ਮੋਬਾਈਲ ਨੰਬਰ 86995951472 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਮੈਰਿਜ ਬਿਊਰੋ ਵਾਲੇ ਤੇ ਬਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ ਹਨ ਸਿੰਗ ਲੜਕਾ ਕੈਨੇਡਾ ਪੀਆਰ ਜਨਮਤੀ 1998 ਹਾਈਟ 5 ਫੁੱਟ 9 ਇੰਚ ਕਾਸਟ ਯਰ ਸਿਕ ਗੋ ਸਿੱਧੂ ਬੜਾ ਆਈ ਕੰਪਿਊਟਰ ਇੰਜੀਨੀਅਰ ਜਿਵੇਂ 10 एकड़ ਏਰੀਆ ਮੋਗਾ ਨਿਹਾਲ ਸਿੰਘ ਵਾਲਾ ਪਰਿਵਾਰ ਮੈਂਬਰ ਕਮ ਪਿਤਾ کھیਤੀવાડી ਮਾਤਾ ਹਾਊਸ ਵਾਈਵਰ ਇੱਕ ਪ੍ਰਾਕ ਨੈਨਾ ਵਰਕ ਪਾਮੈਂਟ ਮਾਹੀ ਕਨਦਨੀ ਪਰਵਾਰ ਤੋਂ ਲੜਕੀ ਕੈਨੇਡਾ ਪੀਆਰ ਜਨਵਰ ਕਮੈਂਟ ਜਾਂ ਇੰਡੀਆ ਤੋਂ ਬੀਐਸਸੀ ਨਰਸਿੰਗ ਕੀਤੀ ਹੋਈ ਇਹਨਾਂ ਦਾ ਮੋਬਾਈਲ ਨੰਬਰ 987334516 ਦੂਜਾ ਮੋਬਾਈਲ ਨੰਬਰ 8647077765 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ ਮੈਰਿਜ ਵੀਰ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ ਸੋਨੇ ਸੁਨੱਖਾ ਲੜਕਾ ਯੂਐਸਏ ਵਰਨ ਉਮਰ 35 ਸਾਲ ਹਾਈਟ 5 ਫੁੱਟ 11 ਇੰਚ ਕੁ ਆਲਟਰ ਇਅਰ ਸੈਕਰ ਕੰਮ ਆਪਣਾ ਬਿਜ਼ਨਸ ਵਧੀਆ ਜੋਬ ਪਰਵਾ ਮੈਂਬਰ ਮਾਤਾ ਪਿਤਾ ਇੱਕ ਪੈਨ ਯੂਐਸਏ ਆਪਣਾ ਘਰ ਵਧੀਆ ਕਾਹਲੇ ਨਿ ਪਰਵਾਤੋਂ ਪੜੀ ਲਿਖੀ ਸੋਨੇ ਸੁਨੱਖੀ ਲੜਕੀ ਦੀ ਲੋੜ ਹੈ ਲੜਕੀਓ ਯੂਐਸਏ ਵਨ ਜਾਂ ਯੂਐਸਏ ਲੰਬੇ ਸਮੇਂ ਤੋਂ ਰਹਿੰਦੇ ਹੋ ਉਹਨਾਂ ਨੂੰ ਲੈ ਇਨਾਂ ਦਾ ਮੋਬਾਈਲ ਨੰਬਰ WhatsApp ਨੰਬਰ +1509935701 ਤੁਸੀਂ ਪਰਵਾਨ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ ਨਾਮ ਕੋਰ ਲੜਕੀ ਕੈਨੇਡਾ ਉਮਰ 32 ਸਾਲ हाइट 5 ਫੁੱਟ 5 ਇੰਚ ਕਾਸਟ ਇਅਰ ਸਿਕ ਗੋਤ ਤਾਲੀਵਾਲ ਜਿਲ੍ਹਾ ਮੋਗਾ ਪੜਾਈ ਬੀਏਸੀ ਨਰਸਿੰਗ ਲੜਕੀ ਦਾ 1 ਸਾਲ ਦਾ ਕੈਨੇਡਾ ਟੂਰਿਸਟ ਵੀਜ਼ਾ ਲੱਗਾ ਹੋਇਆ ਲੜਕੀ ਹੋ ਪੰਜਾਬ ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੋਬ ਤੇ ਰਿਟਾਇਰਮੈਂਟ ਇੱਕ ਪਰ ਆ ਕੈਨੇਡਾ ਪੀਆਰ ਮੈਰਿਡ ਆ ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਾ ਹੋਇਆ ਮੰਗ ਵਧੀਆ ਪਰਿਵਾਰ ਤੋਂ ਪੜੇ ਨਿੱਕੇ ਲੜਕੇ ਦੀ ਲੋੜ ਹੈ ਲੜਕਾ ਕੈਨੇਡਾ ਪੀਆਰ ਹੋਵੇ ਇਹਨਾਂ ਦਾ ਮੋਬਾਈਲ ਨੰਬਰ 9814252119 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਤੇਰ ਦਾ ਲੜਕਾ ਕੈਨੇਡਾ ਜਰਮ 3 1991 ਹਾਈ ਟੂ ਸ਼ੇਫਟ ਏਰੀਆ ਪਟਿਆਲਾ ਵਿਕਟੋਰੀਆ BC ਕੈਨੇਡਾ ਪੜਾਈ ਵੀ ਤੈਗ ਮਕੈਨੀਕਲ ਬਿਜ਼ਨਸ ਐਡਮਿਨਿਸਟ੍ਰੇਸ਼ਨ ਯੂਨੀਵਰਸਿਟੀ ਵਿਕਟੋਰੀਆ ਕੈਨੇਡਾ ਵਰਕ ਵੀਜ਼ੇ ਤੇ ਜ਼ਮੀਨ 2.5 ਕਿਲੇ ਚੰਡੀਗੜ੍ਹ ਰੋਡ ਤੇ ਕਾਮ ਐਡਮਿਨਿਸਟ੍ਰੇਸ਼ਨ ਬ੍ਰਾਂਚ ਸਕੂਲ ਬੋਰਡ ਮਾਤਾ ਪਿਤਾ ਦੋ ਪੈਣਾ ਇੱਕ ਕੈਨੇਡਾ ਇੱਕ ਗਵਰਨਮੈਂਟ ਜੌਬ ਮੈਰਿਡ ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 9725 5957 ਤੁਸੀਂ ਪਰਿਵਾਰ ਨੂੰ ਪੁਨ ਕਰਕੇ ਇਹਨਾਂ ਤੁਹਾਨੂੰ ਜਾਣਕਾਰੀ ਤੁਸੀਂ ਲੈ ਸਕਦੇ ਹਾਂ ਸੰਕਾਲ ਹਰੀਜਨ ਤੇ 1993 ਹਾਈਡ ਪੰਪੂਟ 10 ਇੰਚ ਪੜਾਈ ਗ੍ਰੈਜੂਏਸ਼ਨ ਕਾਸ ਰਵਿਦਾਸੀ ਏਰੀਆ ਫਟੇਗੜ ਸਾਇਉ ਲੜਕੀ ਦਾ ਨਾਮ ਲਾਕੂਆ ਪਰਿਵਾਰ ਮੈਂਬਰ ਇੱਕ ਭਰਾ ਕਨੇਡਾ ਮੰਗ ਗਵਰੀ ਪਰਿਵਾਰ ਤੋਂ ਪੜੇ ਲਿਖੇ ਲੜਕੀ ਦੀ ਲੋੜ ਹੈ ਲੜਕਾ ਐਨ ਆਰ ਆਈ ਹੋਵੇ ਕਾਸ ਰਵਿਦਾਸੀ ਹੀ ਸੰਪਰਕ ਕਰਨ ਨੀਂਂਦਾ ਮੋਬਾਈਲ ਨੰਬਰ 8194825642 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ ਨਾਮ ਹਨੀ ਜਨਮ ਤਰੀਕ 18/1997 ਕਾਸਟ ਪ्युअर ਕਤਰੀ ਸ਼ਹਿਰ ਲਾਡਾ ਪੜਾਈ ਆਈਟੀਆਈ ਕੰਮ ਵੇਰਵਾ ਪਰਿਵਾਰ ਮੈਂਬਰ ਮਾਤਾ ਪਿਤਾ ਦੋ ਛੋਟੀਆਂ ਬੇਨਾ ਮਕਾਨ ਕੋਟੀ ਵਧੀਆ ਪਰਿਵਾਰ ਤੋਂ ਪੜ੍ਹੇ ਲੇਕਿ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 80540 68097 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਸੰਗਰਮਤੀਕ 127 1994 ਹਾਈਟ 547 ਇੰਚ ਕਾਸਟ ਯਰ ਸਿਕ ਗੋਤ ਗੈਲ ਏਰੀਆ ਰੋਪੜ ਪੜਾਈ ਐਮ ਐਸ ਸੀ ਆਈਟੀ ਪੀਜੀ ਡੀਸੀਏ ਬੀਸੀਏ ਕਾਮੋ ਸੌਫਟਵੇਅਰ ਇੰਜੀਨੀਅਰ ਮੋਹਾਲੀ ਤਨਖਾ 10 ਲੱਖ ਪੈਕੇਜ ਜ਼ਮੀਨ 2 ਏਕੜ ਪਰਿਵਾਰ ਮੈਂਬਰ ਪਿਤਾ ਖੇਤੀਬਾੜੀ ਕਰਦੇ ਮਾਤਾ ਹਾਊਸ ਵਾਈਫ ਵਾਧੇ ਪਰਵਾਤਾਂ 'ਚ ਪੜੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 7589000x77 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਉਹ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਚਰਮਜੀਤ 272001 ਹਾਈਟ 6 ਫੁੱਟ 10 ਇੰਚ ਏਰੀਆ ਲੁਧਿਆਣਾ ਕਾਸਟ ਜਰਸੀਕ ਕਮ ਐਂਡੀਗੋ 에어ਲਾਈਨ ਦਿੱਲੀ 에어ਪੋਰਟ ਮੰਗਵਦੀਆ ਪਰਿਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਦੀ ਹਾਈਟ 5 ਫੁੱਟ 8 ਇੰਚ ਹੋਵੇ ਲੜਕੀ ਦੀ ਉਮਰ 20 ਤੋਂ 22 ਹੋਵੇ ਇਹਨਾਂ ਦੀ ਕੋਈ ਮੰਗ ਨਹੀਂ ਏਰੀਆ ਲੁਧਿਆਣਾ ਮੋਗਾ ਅੰਮ੍ਰਿਤਸਰ ਨੂੰ ਪਹਲ ਇਹਨਾਂ ਦਾ ਮੋਬਾਈਲ ਨੰਬਰ 883699670 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਨਮ ਤਰੀਕ 27 11 1985 ਹਾਈਟ 5 ਫੁੱਟ 10 ਇੰਚ ਏਰੀਆ ਮਲੇਰ ਕੋਟਲਾ ਕਾਸਟ ਸਿੰਬਾ ਸਿੱਖ ਪੜਾਈ ਐਮ ਐਸ ਸੀ ਫਿਜ਼ਿਕਸ ਵੀ ਐਡ ਕੰਮ ਲੈਕਚਰਰ ਪ੍ਰਾਈਵੇਟ ਸਕੂਲ ਪਰਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਟੂ ਰੇਟਾਇਰਮੈਂਟ ਮਾਤਾ ਇੱਕ ਭਰਾ ਮੈਰਿਡ ਇੱਕ ਭੈਣ ਮੈਰਿਡ ਮੰਗ ਵਧੀਆ ਪਰਵਾਰ ਤੋਂ ਘਰੇਲੂ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 9463045175 ਸੋਨਾ ਸਨੱਖਾ ਸਰਦਾਰ ਲੜਕਾ ਜਨਮ ਤਰੀਕ 11 1997 ਇੱਟ ਸੇ ਕੋਲਰ ਏਰੀਆ ਤਰਨ ਪਰ ਆਈ ਮਾਸਟ ਇਨਕਾਊਂਟਿੰਗ ਸਰਟੀਫਿਕੇਟ 3 ਇਨ ਆਟੋਮੋਟਿਵ ਕਮ ਟੈਕਨੀਸ਼ੀਅਨ ਲੜਕਾ ਸਟਰੀਆ ਵਰਕ ਵੀਜੇ 3 ਆਸਟ੍ਰੇਲੀਆ ਪੀਆਰ ਫਾਈਲ ਲੱਗੀ ਹੋਈ ਜਮੀਨ 9.51 22 ਮਰਲੇ ਕਮਰਸ਼ੀਅਲ ਪ੍ਰਾਪਰਟੀ ਮੰਗ ਅਵਧੀਆ ਕਾਦਾਨੀ ਪਰਵਾਸਮ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਵੀ ਅਸੇ ਨਰਸਿੰਗ ਜਾਂ ਵਧੀਆ ਡਿਗਰੀ ਕੀਤੀ ਹੋਵੇ ਲੜਕੀ ਦੀ ਉਮਰ ਵੀ 20-26 ਦੇ ਵਿੱਚ ਹੋਵੇ ਸਨਪੂਰ 5 ਇੰਚ ਤੋਂ ਜ਼ਿਆਦਾ ਹੋਈ ਲੜਕੀ ਸੋਨੀ ਸਨੱਕੀ ਹੋਈ ਇਹਨਾਂ ਦਾ ਮੋਬਾਈਲ ਨੰਬਰ 99145 64602 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਰਜਿੰਗ ਜਨਮ ਤਰੀਕ 22 1991 ਮੇ ਕਾਲ ਟੂ ਜਰਸੀ ਕੋਡ ਕਾਲੀਵਾਰ ਏਰੀਆ ਬਟਿੰਡਾ ਲੜਕੇ ਦਾਦ ਲਾਕ ਹੋਇਆ ਕਮ ਆਰਮੀ ਜ਼ਮੀਨ ਟੈਂਕ ਲਈ ਪਰਿਵਾਰ ਮੈਂਬਰ ਪਿਤਾ ਕਿਤੀਬਾੜੀ ਕਾਦੇ ਮਾਤਾ ਹਾਊਸ ਵਾਈਫਰ ਇੱਕ ਬਰਾ ਇੱਕ ਬੈਟ ਮੈਰਿਡ ਵਧੀਆਂ ਪਰਵਤੋ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਇਹ ਨਾਮ ਦਾ ਮੋਬਾਈਲ ਨੰਬਰ कैसिनो 997 08842 नाम सिंगल लड़का सीन उम्र 41 साल हायर एजुकेशन 9 पड़ा है 12 फ्रॉम Amazon याकीदा तलाप कोया कास्ट वर्मा क्षत्रिय परिवार मेंबर पिता गवर्नमेंट जॉब तो रिटायरमेंट माता हाउसवाइफ तीन भैर मैरिड मन मंगलिया परोवर को लड़की की लड़ है इन्हों मोबाइल नंबर जीरो जीरो चौंती पैंठ छियालीस नाहठ चौहत्तर फोन करके तो जानकारी ले सकते हो तीन लड़का कनेडा पी आर अपलाई जन्म तरीक उन्नीस सौ चौनानवे इंच फंड रविदासख ए अमृतसर पढ़ाई विटैक सी एस टी जी ਦੂਜਾ ਮੋਬਾਈਲ ਨੰਬਰ 9855 12202 ਤੇ ਨੰਬਰ ਹੈ 9855 12202 ਸਰਕਾਰੀ ਲੈ ਸਕਦੇ ਹਾਂ ਨਾਮ ਸਿੰਘ ਜਨਪੀਕ 7751994 ਕਾਸਟ ਜਰਸੀ ਕ ਜਿਲ੍ਹਾ ਬਟਿੰਡਾ ਪੜਾਈ ਐਮਏ ਇੰਗਲਿਸ਼ ਐਮਫਲ ਇੰਗਲਿਸ਼ ਵੀਆਰਡ ਇੰਗਲਿਸ਼ ਯੂਜੀਸੀ ਨੈਟਰ ਕੁਆਲੀਫਾਈਡ ਯੀਐਸਰ ਟੈਟ ਟੂ ਕੁਆਲੀਫਾਈਡ ਸੀਟੈਟ ਕੁਆਲੀਫਾਈਡ ਹਰਿਆਣਾ ਰਾਜ ਟੈਟ ਕੁਆਲੀਫਾਈਡ ਕੰਮ ਸਰਕਾਰੀ ਕਾਲਜ ਪ੍ਰੋਫੈਸ਼ਨ ਤਨਖਾਹ 50000 ਰੁਪਏ ਪ੍ਰਤੀ ਮਹੀਨਾ ਜਮੀਨ ਹੈ 2.5 ਏਕੜ ਪਿਤਾ ਗੌਰਮਨ ਸ਼ੌਕਟਰ ਰਿਟਾਇਰਮੈਂਟੇ ਅਮੰਗ ਵਰਦੀਆ ਪਰਵਾਰ ਨੂੰ ਪੜੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 1286 42315 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਸ਼ਣ ਕਾਰੀਏ ਤੁਸੀਂ ਅਰੇ ਸਕਦੇ ਹੋ